ਆਪਾਂ ਸੇਵੀਆਂ ਬਣਾਉਣ ਲੱਗੇ ਨੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸੇਵੀਆਂ ਬਣਾਉਣ ਲੱਗੇ ਆਂ। ਆਹ ਦੱਸੋ ਵੀਰੇ, ਕੀ ਕੁਛ ਆ?
ਹਾਂ ਬਈ ਜੀ, ਆਟਾ ਇਹ 2 ਕਿਲੋ ਆਪਾਂ ਆਟਾ ਲਿਆ।
ਹਾਂਜੀ। ਹਾਂਜੀ।
ਜਿਵੇਂ ਕਿ ਵੀ 5 ਕਿਲੋ ਸੇਵੀਆਂ ਬਣਾਉਣੀਆਂ।
ਹਾਂਜੀ।
2 ਕਿਲੋ ਆਟਾ ਲਿਆ, ਕਿਲੋ ਵਿੱਚ ਮੈਦਾ ਪਾਇਆ ਆਪਾਂ ਵਿੱਚ ਇਹਦੇ।
ਠੀਕ ਹੈ ਜੀ।
ਕਿਲੋ ਆਹ ਬਰੀਕ ਸੂਜੀ ਪਾਈ ਆ, ਕਿਲੋ ਮੋਟੀ ਸੂਜੀ ਪਾਈ ਆ, ਵਧੀਆ ਕੁਆਲਿਟੀ ਦੀ ਸੂਜੀ ਆ।
ਹਾਂਜੀ।
ਠੀਕ ਹੈ ਬਾਈ, ਦੋਨੇ ਵਧੀਆ, ਬਹੁਤ ਵਧੀਆ ਸੇਵੀਆਂ ਬਣਦੀਆਂ ਇਹਦੀਆਂ। ਤੇ
ਤੁਸੀਂ ਆਪਦਾ ਨਾਂ, ਸਾਰਾ ਕੁਝ, ਮੋਬਾਈਲ ਨੰਬਰ ਦੱਸ ਦਿਓ ਜੀ।
ਮੇਰਾ ਪਿੰਡ ਗੋਲੇ ਵਾਲਾ ਬਾਈ ਜੀ।
ਹਾਂਜੀ।
ਪਿੰਡ ਗੋਲੇ ਵਾਲਾ, ਜ਼ਿਲ੍ਹਾ ਫਰੀਦਕੋਟ ਆ।
ਹਾਂਜੀ।
ਤੇ ਆਪਾਂ ਸੇਵੀਆਂ ਹਰ ਬਹੁਤ ਵਧੀਆ, ਮੈਗੀ ਜਿਵੇਂ ਵੱਟਣੀ, ਮੈਗੀ ਵੱਟ ਦਈਦੀ ਆ।
ਹਾਂਜੀ ਵੀਰੇ।
ਕਾਰਡ ਵਿਖਾ ਦੇ ਵਿੱਚ ਆਪਣਾ, ਆਹ ਕਾਰਡ ਆਪਣਾ, ਮੈਗੀ ਵੱਟ ਦਈਏ ਬਾਈ ਆਪਾਂ। ਠੀਕ ਹੈ, ਸੂਜੀ ਮੈਦੇ ਦੀਆਂ ਵਧੀਆ ਬਰੀਕ ਸੇਵੀਆਂ, ਆਟੇ ਦੀਆਂ ਸੇਵੀਆਂ ਫੁੱਲ ਬਰੀਕ ਵੱਟ ਦਈਦੀਆਂ ਸੇਵੀਆਂ ਬਾਈ।
ਹਾਂਜੀ।
ਗਗਨ, ਤੂੰ ਹੀ ਬੋਲ ਪਾ।
ਤੇਲ ਤੇ ਇੰਨਾ ਚੱਲਦਾ।
ਅੱਛਾ।
ਹਾਂਜੀ ਬਾਈ, 500 ਦਾ ਤੇਲ ਸਾਰੀ ਦਿਹਾੜੀ ਦਾ ਖਾ ਜਾਂਦਾ ਬਾਈ ਤੇਲ, 500 ਰੁਪਏ ਦਾ ਤੇਲ ਖਾ ਜਾਂਦਾ ਸਾਰੀ ਦਿਹਾੜੀ।
ਅੱਛਾ।
ਬਾਕੀ ਬਾਜਾਂ ਦੇ ਟਾਈਮ ਪਾਸ ਹੋਈ ਜਾਂਦਾ ਬਈ, ਇਹ ਸੌਖਾ ਵਧੀਆ ਸੇਵਾ ਵੱਟੀ ਦੀਆਂ ਬਾਈ, ਬਾਬਾ ਨਾਨਕ ਦੇਈ ਜਾਂਦਾ।
ਉਧਰੋਂ ਸਾਡਾ ਮੰਜਾ ਵੀ ਰੈਡੀ ਆ, ਉੱਤੇ ਆਪਾਂ ਸੁੱਕਣੀਆਂ ਪਾਵਾਂਗੇ ਸੇਵੀਆਂ।
ਉਹਦੇ ਕੱਪੜਾ ਵਿਛਾ ਦੇ ਥੱਲੇ।
ਆ ਵੀਰੇ, ਆਪਾਂ ਸੁੱਕਾ ਇਧਰ ਆਟਾ ਚਲਾਉਣੇ ਹੁੰਦੇ ਆ।
ਉਹ ਸੁੱਕਾ ਆਟਾ ਆਪਾਂ ਲਾਉਣਾ ਬੰਦ ਕੀਤਾ ਬਈ, ਪੱਖਾ ਚੱਲਦਾ ਪਿਆ ਆਪਣੇ ਕੋਲੇ, ਉਹ ਵੇਖ ਲਓ।
ਅੱਛਾ।
ਆਪਣੇ ਕੋਲ ਪੱਖਾ ਚੱਲਦਾ, ਪੱਖੇ ਨਾਲ ਸੇਵੀਆਂ ਸੁੱਕੀ ਜਾਂਦੀਆਂ। ਆਪਾਂ ਆਟਾ ਸੁੱਕਾ ਲਾਉਂਦੇ ਹੀ ਨਹੀਂਗੇ।
ਅੱਛਾ। ਪਹਿਲਾਂ ਪਹਿਲਾਂ ਲਾਉਂਦੇ ਹੁੰਦੇ ਸੀ ਆਪਾਂ।
ਹਾਂ, ਪਹਿਲਾਂ ਲਾਉਂਦੇ ਸੀ ਬਾਈ ਜੀ।
ਉਹਦੇ ਨਾਲ ਕੀ ਹੁੰਦਾ ਸੀ?
ਉਹਦੇ ਨਾਲ ਯਾਰ ਸੇਵੀਆਂ ਤੋੜਨਾ ਸੌਖਾ ਹੋ ਜਾਂਦਾ ਸੀ। ਹੁਣ ਉਦੋਂ ਸੌਖਾ ਕਰਤਾ ਕਿ ਪੱਖਾ ਚੱਲ ਪੈਂਦਾ, ਉਹਨਾਂ ਹਵਾ ਨਾਲ ਸੁੱਕ ਜਾਂਦੀਆਂ ਸੇਵੀਆਂ।
ਆਹ ਵੇਖ ਲਓ ਬਾਈ ਜੀ।
ਮੈਂ ਤੋੜਨੀਆਂ ਸੌਖੀਆਂ ਬਾਈ ਜੀ। ਆਪ ਹੀ ਪਾਈ ਦੀਆਂ ਬਾਈ, ਆਪ ਹੀ ਕੱਢੀ ਦੀਆਂ, ਆਪ ਹੀ ਪਾਈ ਦੀਆਂ। ਭੈਣਾਂ ਨੂੰ ਕਦੇ ਤੰਗ ਨਹੀਂ ਕੀਤਾ ਮੈਂ। ਬਾਈ ਆਪਣੇ ਕੋਲ ਨਾ ਸੂਜੀ ਮੈਦੇ ਦੀਆਂ ਸੇਵੀਆਂ, ਆਟੇ ਦੀਆਂ ਸੇਵੀਆਂ, ਸਟੈਂਡਰਡ ਕੁਆਲਿਟੀ ਦੀਆਂ ਸੇਵੀਆਂ ਤਿਆਰ ਕੀਤੀਆਂ ਜਾਂਦੀਆਂ। ਮੈਗੀ ਵੀ ਤਿਆਰ ਕੀਤੀ ਜਾਂਦੀ ਬਾਈ ਆਪਣੇ ਕੋਲੇ, ਤੇ ਵਧੀਆ ਕੁਆਲਿਟੀ ਦੀਆਂ ਸੇਵੀਆਂ ਹੁੰਦੀਆਂ ਆਪਣੇ ਕੋਲ, ਵੱਟੀਆਂ ਵਟਾਈਆਂ ਵੀ। ਆਪਣਾ ਨੰਬਰ ਹੈਗਾ 97818 02174।